ਫਰੈਂਡ, ਤਰੱਕੀ ਦੇ ਰਾਹ ਨਾ ਆਪਣਾ ਪਿੰਡ ਤੋਰਦਾ ਹੁੰਦਾ ਹੈ ਨਾ, ਜਾਂ ਆਪਣੇ ਭੈਣ ਭਰਾ ਤੋਰਦੇ ਹੁੰਦੇ, ਆਪਾਂ ਨੂੰ ਡਿੱਗੇ ਪਿਆਂ ਨੂੰ ਖੜ੍ਹੇ ਕਰ ਲੈਂਦੇ ਆ, ਹੈ ਨਾ। ਪਰ ਜਿਹੜੇ ਮੇਰੇ ਭੈਣ ਭਰਾ ਨੇ, ਮੇਰੇ ਤਾਂ ਦੁਸ਼ਮਣ ਹੈਗੇ ਉਹ। ਅਤੇ ਮੈਂ ਆਪਣੇ ਪਿੰਡ ਦੇ ਸਹਾਰੇ ਜੀਂਦੀ ਹਾਂ ਫਰੈਂਡ। 16 ਕੁ ਸਾਲ ਦੀ ਸੀ ਜਦੋਂ ਮੈਂ ਇਸ ਪਿੰਡ 'ਚ ਵਿਆਹਤਾ ਸੀ ਮੈਨੂੰ, ਹੈ ਨਾ। ਪਰ ਮੈਨੂੰ ਐਂ ਲੱਗਦਾ ਵੀ ਮੇਰੇ ਇੱਥੇ ਪੇਕੇ ਨੇਗੇ। ਅਤੇ ਮੈਨੂੰ ਬਹੁਤ ਸਲਾਹੁੰਦੇ ਆ, ਮੇਰੇ ਕੰਮ ਨੂੰ ਬਹੁਤ ਸਲਾਹੁੰਦੇ ਆ ਸਾਰੇ। ਅਤੇ ਜਦੋਂ ਮੇਰੇ 'ਤੇ ਕੋਈ ਮੁਸੀਬਤ ਪੈਂਦੀ ਹੈ ਫਰੈਂਡ, ਫਿਰ ਮੇਰੇ ਪਿੰਡ ਨੂੰ ਬਹੁਤ ਦੁੱਖ ਲੱਗਦਾ ਹੈਗਾ। ਅਤੇ ਮੈਂ ਆਪਣੇ ਪਿੰਡ ਨੂੰ ਖੁਸ਼ ਰੱਖਣ ਵਾਸਤੇ ਨਾ ਇੰਨੀ ਮਿਹਨਤ ਕਰਦੀ ਹਾਂ ਮੈਂ। ਅਤੇ ਮਾਰਕੀਟ ਦਾ ਕੰਮ ਕਰਾਂ, ਹੈ ਨਾ, ਘਰ ਘਰ ਦਾ ਕਰਾਂ, ਜੋ ਮੈਂ ਖੇਤ ਬੰਨੇ ਦਾ ਕਰਦੀ ਹਾਂ। ਅਤੇ ਪਰ ਮੇਰਾ ਪਿੰਡ ਬਹੁਤ ਖੁਸ਼ ਹੁੰਦਾ ਹੈ ਨਾ। ਅਤੇ ਸਾਰਾ ਪਿੰਡ ਹੀ ਮੇਰੇ ਨਾਲ ਐਡ ਹੈਗਾ। ਮੇਰਾ ਪਿੰਡ ਬਹੁਤ ਚੰਗਾ ਫਰੈਂਡ, ਮੈਂ ਪਿੰਡ ਨੂੰ ਵੇਖ ਕੇ ਜਿਉਂਦੀ ਹਾਂ, ਹੈ ਨਾ। ਇਹੀ ਸਭ ਕੁਛ ਹੈ ਮੇਰੇ ਲਈ ਤਾਂ, ਇਹੀ ਰੱਬ ਆ ਜਿਹੜੇ ਮੈਨੂੰ ਸਲਾਹੁੰਦੇ ਹੈਗੇ। ਅਤੇ ਮੈਂ ਕਿਹੜਾ ਇਹਨਾਂ ਨੂੰ ਵਿਚਾਰਿਆਂ ਨੂੰ ਕੁਛ ਦਿੰਦੀ ਹਾਂ, ਹੈ ਨਾ, ਅਤੇ ਜਾਂ ਇਹ ਮੈਨੂੰ ਕੁਛ ਦਿੰਦੇ ਹੈਗੇ। 1 ਰੁਪਈਆ ਇਹਨਾਂ ਤੋਂ ਲੈਤਾ ਨਹੀਂ, ਨਾ ਹੀ ਕਦੇ ਦਿੱਤਾ ਹੈਗਾ। ਅਤੇ ਪਰ ਜਦੋਂ ਇਹ ਸਲਾਹੁੰਦੇ ਆ ਨਾ, ਅਤੇ ਉਦੋਂ ਮੈਨੂੰ ਆਪਣਾਪਣ ਲੱਗਦਾ ਵੀ ਇਹ ਮੇਰੇ ਹੈਗੇ ਜਿਹੜੇ ਮੈਨੂੰ ਸਲਾਹੁੰਦੇ ਆ, ਹੈ ਨਾ। ਅਤੇ ਜਦੋਂ ਆਪਾਂ ਨੂੰ ਕੋਈ ਸਲਾਹੁਣ ਲੱਗ ਜੇ, ਆਪਾਂ ਵਧੀਆ ਕੰਮ ਕਰਦੇ ਹਾਂ, ਫਿਰ ਆਪਾਂ ਹੋਰ ਤਰੱਕੀ ਕਰਨ ਲੱਗ ਜਾਂਦੇ ਹੈਗੇ। ਅਤੇ ਕਹਿ ਦਿੰਦੇ ਆ ਪਿੰਡ ਦੇ ਤਾਂ ਲੱਤਾਂ ਖਿੱਚਦੇ ਹੁੰਦੇ ਆ, ਇਹ ਕਰਦੇ ਆ, ਬਹੁਤ ਕਰਦੇ ਆ, ਹੈ ਨਾ। ਖਾਸ ਕਰਕੇ ਸਿੰਗਰ ਕਹਿ ਦਿੰਦੇ ਪਿੰਡ ਦੇ ਐਂ ਕਰਦੇ ਆ, ਵਾਹ ਕਰਦੇ ਆ। ਨਹੀਂ ਜੀ, ਮੈਂ ਤਾਂ ਆਪਣੇ ਪਿੰਡ ਦੇ ਸਹਾਰੇ ਜਿਉਂਦੀ ਹਾਂ, ਠੀਕ ਹੈ ਨਾ। ਮੇਰਾ ਪਿੰਡ ਬਹੁਤ ਚੰਗਾ ਗਾ, ਮੈਂ ਤਾਂ ਕਹਿੰਦੀ ਮੇਰੇ ਨਾਲੋਂ ਪਹਿਲਾਂ ਮੇਰਾ ਪਿੰਡ ਹੈਗਾ, ਹੈ ਨਾ। ਅਤੇ ਸਾਡਾ ਕਾਲਜ ਰਾਣੀ ਪਿੰਡ ਬਹੁਤ ਵਧੀਆ ਫਰੈਂਡ, ਮੇਰੇ ਲਈ ਬਹੁਤ ਵਧੀਆ, ਮੇਰਾ ਬਹੁਤ ਪਿਆਰ ਕਰਦੇ ਆ ਸਾਰੇ। ਮੈਂ ਤਾਂ ਇਹਨਾਂ ਦੇ ਸਹਾਰੇ ਜਿਉਂਦੀ ਹੈਗੀ।